ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Prime Asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਮੌਸਮ ਤੋਂ ਕਰਦੇ ਹਾਂ ਜੀ। Punjab ਦੇ ਵਿੱਚ ਤਿੰਨ ਦਿਨ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ, ਮੌਸਮ ਵਿਭਾਗ ਨੇ ਇਹ ਜਾਣਕਾਰੀ ਦਿੱਤੀ ਹੈ। ਬਹੁਤ ਸਾਰੀਆਂ ਡੈਮਾਂ ਤੋਂ ਪਾਣੀ ਵੀ ਛੱਡਿਆ ਜਾ ਰਿਹਾ ਹੈ। ਕੀ ਹੜ੍ਹਾਂ ਵਰਗੇ ਹਾਲਾਤ ਮੁੜ ਬਣ ਸਕਦੇ ਹੈ ਜੀ?
ਬਣ ਸਕਦੇ ਆ, ਨਹੀਂ ਬਣ ਸਕਦੇ, ਸਭ ਕੁਝ ਹੋ ਸਕਦਾ। ਇੱਕ ਮੈਂ ਕਹਿ ਦਿਆਂ ਕਿ ਭਾਰਤ ਦਾ ਮੌਸਮ ਵਿਭਾਗ ਇੰਨਾ ਨਿਕੰਮਾ ਤੇ ਇੰਨਾ ਨਿਗੱਲਾ ਨਿਕਲਿਆ, ਜਿਹਦੇ ਦਿੱਤੀ ਕਿਸੇ ਚੇਤਾਵਨੀ ਤੇ ਕਿਸੇ ਅੰਕੜੇ ਤੇ ਕਿਸੇ ਕਿਸਮ ਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ।
ਜੀ।
ਜਦੋਂ ਪੰਜਾਬ ਹੜ੍ਹਾਂ 'ਚ ਗੋਤੇ ਖਾਂਦਾ ਪਿਆ ਸੀ, ਉਸ ਵਕਤ ਵੀ ਭਾਰਤ ਸਰਕਾਰ ਦਾ ਮੌਸਮ ਵਿਭਾਗ ਗਲਤ ਅੰਕੜੇ ਦਿੰਦਾ ਰਿਹਾ Punjab ਬਾਰੇ। ਅੱਜ ਨੌ ਮਿਲੀਮੀਟਰ ਮੀਂਹ ਪੈਣਾ, ਪੈ ਗਿਆ ਇੱਕ ਸੌ ਪਚਾਸੀ ਪੁਆਇੰਟ ਪੰਜ, ਨੌ ਤੇ ਇੱਕ ਸੌ ਪਚਾਸੀ ਦਾ ਫਰਕ ਜਿੰਨਾ ਦੱਸਿਆ ਸੀ ਉਹਨਾਂ ਨਾਲੋਂ ਇੱਕੀ ਗੁਣਾ ਪੈ ਗਿਆ। ਤੇ ਵਿਭਾਗ ਦੇ ਅਫਸਰ ਤੇ ਅਧਿਕਾਰੀ ਜਿਹੜੇ ਉਹ ਇੰਨੇ ਜ਼ਿੰਮੇਵਾਰ ਨੇ ਕਿ ਉਹਨਾਂ ਚੋਂ ਕਿਸੇ ਇੱਕ ਨੇ ਵੀ ਨਾ ਇਹ ਗਲਤੀ ਮੰਨੀ ਹੈ, ਨਾ ਗਲਤ ਅੰਕੜੇ ਨਿਕਲਣ ਦਾ ਕੋਈ ਕਾਰਨ ਦੱਸਿਆ ਕਿ ਆਹ ਸਾਇੰਟੀਫਿਕ ਰੀਜ਼ਨ ਸੀ, ਕਿਸੇ ਕਿਸਮ ਦਾ ਨਹੀਂ। ਉਹਨਾਂ ਦੇ ਮੂੰਹ ਨੂੰ ਟੇਪ ਲੱਗੀ ਆ, ਚੁੱਪ ਰਹਿੰਦੇ, ਅੰਕੜੇ ਸੁੱਟਦੇ ਆ, ਲੋਕੀ ਬੋਚ ਲੈਣ ਤੇ ਬੇਵਕੂਫ ਬਣਦੇ ਰਹਿਣ। ਹੁਣ ਤੱਕ ਬੋਲੇ ਕਿਉਂ ਨਹੀਂ? ਹੁਣ ਉਹ ਫਿਰ ਜਦੋਂ ਕਹਿੰਦੇ ਜੀ ਆਹ ਅਲਰਟ ਜਾਰੀ ਕੀਤਾ, ਉਹ ਕੀਤਾ, ਮੈਨੂੰ ਉਹਨਾਂ ਦੇ ਕਿਸੇ ਅਲਰਟ ਤੇ ਕੋਈ ਯਕੀਨ ਨਹੀਂ। ਬਿਹਤਰ ਹੈ ਕਿ ਲੋਕ ਗੂਗਲ ਤੋਂ ਵੇਖਿਆ ਕਰਨ ਕਿ ਅਗਲਿਆਂ ਦਿਨਾਂ ਦੀ ਫੋਰਕਾਸਟ ਕੀ ਹੈ, ਉਹ ਜ਼ਿਆਦਾ ਠੀਕ ਹੋਵੇਗੀ।
ਜੀ।
ਦੂਸਰੀ ਗੱਲ, ਡੈਮਾਂ 'ਚੋਂ ਪਾਣੀ ਕੱਲ੍ਹ ਵੀ ਛੱਡਿਆ ਗਿਆ ਸੀ, ਅੱਜ ਤਾਂ ਅੱਜ ਤੱਕ ਖਬਰ ਨਹੀਂ ਆਈ ਛੱਡਣ ਦੀ, ਆ ਸਕਦੀ ਹੈ, ਪਰ ਜਿਹੜਾ ਕੱਲ੍ਹ ਤੇ ਪਰਸੋਂ ਦੋ ਦਿਨ ਛੱਡਿਆ ਗਿਆ, ਉਹਦੇ ਨਾਲ ਬਿਆਸ ਦਰਿਆ ਦੇ ਵੀ ਕਈਆਂ ਥਾਵਾਂ ਦੇ ਉੱਤੇ ਕੰਢਿਆਂ ਤੇ ਵਸਦੇ ਲੋਕਾਂ ਦੀ ਚਿੰਤਾ ਵੱਧ ਗਈ ਹੈ। ਉਹ ਬੜੀ ਮੁਸ਼ਕਲ 'ਚ ਨੇ, ਖਾਸ ਕਰਕੇ ਜਿੱਥੋਂ ਦਰਿਆ ਗੋਇੰਦਵਾਲ ਸਾਹਿਬ ਦੇ ਲਾਗਿਓਂ ਢਾਹ ਲਾਉਂਦਾ ਜਾਂ ਉਦੋਂ ਅੱਗੇ ਜਾ ਕੇ ਸੁਲਤਾਨਪੁਰ ਲੋਧੀ ਦੇ ਏਰੀਏ 'ਚ ਆਪਸ ਵਿੱਚ ਤਿੰਨ ਕਿਲੋਮੀਟਰ ਦੇ ਕਰੀਬ ਪਾੜ ਹੈ। ਇੱਕ ਬਿਆਸ ਚੜ੍ਹਦੇ ਪਾਸੇ ਦੀ ਵਗਦਾ ਤੇ ਇੱਕ ਲਹਿੰਦੇ ਦੀ, ਤੇ ਵਿਚਾਲੇ ਅੱਠ ਨੌ ਪਿੰਡ ਵਸੇ ਹੋਏ ਆ।
ਜੀ।
ਉਹ ਜਿਹੜੇ ਇਲਾਕੇ ਆ ਉਹਨਾਂ ਲੋਕਾਂ ਦੇ ਸਾਹ ਸੁੱਕੇ ਪਏ ਆ ਤੇ ਕੱਲ੍ਹ ਦਾ ਜਿਹੜਾ ਪਾਣੀ ਵਧਣਾ ਸ਼ੁਰੂ ਹੋਇਆ ਉਹਨਾਂ ਦੀ ਹਾਲਤ ਹੋਰ ਮਾੜੀ ਆ। ਦੂਸਰੇ ਪਾਸੋਂ ਜਿਹੜਾ ਸਤਲੁਜ ਆ ਉਹਦੇ 'ਚ ਡੈਮ ਤੋਂ ਪਾਣੀ ਛੱਡਣ, ਭਾਖੜਾ ਡੈਮ ਤੋਂ ਪਾਣੀ ਛੱਡਣ, ਉਹਦਾ ਨਤੀਜਾ ਇਹ ਨਿਕਲਿਆ ਕਿ ਲੁਧਿਆਣੇ ਦਾ ਜਿਹੜਾ ਪਿੰਡ ਸਸਰਾਲੀ ਹੈ, ਜਿਹਨੂੰ ਪਹਿਲਾਂ ਵੀ ਥੱਲਿਓਂ ਤੀਹ ਤੀਹ ਫੁੱਟ ਡੂੰਘੀ ਢਾਹ ਲਾਉਂਦਾ ਪਿਆ ਸੀ, ਅੱਜ ਦੁਪਹਿਰ ਦੀਆਂ ਖਬਰਾਂ ਆਉਂਦੀਆਂ ਕਿ ਜਿਹੜਾ ਬੋਰੀਆਂ ਦਾ ਇੱਕ ਬੰਨ੍ਹ ਪਹਿਲਾਂ ਲਾਇਆ ਸੀ ਉਹ ਥੱਲਿਓਂ ਰੋੜ ਕੇ ਲਈ ਜਾਂਦਾ। ਉਦੋਂ ਵੀ ਇਹ ਖਬਰ ਸੀ ਕਿ ਉਹ ਵੱਧਦਾ ਜਾ ਰਿਹਾ ਤੇ ਪਿੰਡ ਨੂੰ ਖਤਰਾ ਹੋ ਸਕਦਾ। ਮੇਰੀ ਉਦੋਂ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਸਾਰੇ ਲੱਗੇ ਆ, ਪਰ ਪਿੰਡ ਨੂੰ ਇਮੀਡੀਏਟਲੀ ਕੋਈ ਖਤਰਾ ਨਹੀਂ, ਪਿੰਡ ਤੋਂ ਇੱਕ ਕਿਲੋਮੀਟਰ ਤੋਂ ਦੂਰ ਆ ਉਹ ਦਰਿਆ।
ਜੀ
ਪਰ ਨਾਲ ਹੀ ਇਹ ਵੀ ਗੱਲ ਪਤਾ ਲੱਗ ਗਈ ਸੀ ਮੈਨੂੰ ਕੁਝ ਹੋਰ ਅਫਸਰਾਂ ਤੋਂ ਵੀ ਰੋਜ਼ ਦਾ ਅੱਠ ਫੁੱਟ ਦਰਿਆ ਜਿਹੜਾ ਪਿੰਡ ਵਾਲੇ ਪਾਸੇ ਨੂੰ ਵੱਧ ਰਿਹਾ। ਜਿੱਦਾਂ ਉਹ ਅੱਠ ਫੁੱਟ ਵੱਧ ਰਿਹਾ ਸੀ, ਜੇ ਉਹ ਲਗਾਤਾਰ ਵੱਧਦਾ ਜਾਵੇ ਤੇ ਇਸ ਪਾਸੇ ਨੂੰ ਨਵਾਂ ਵਹਿਣ ਬਣਾ ਬੈਠਾ, ਜਿੱਦਾਂ ਹੋਰ ਕਈ ਥਾਵਾਂ ਤੇ ਵਗਦੇ ਆ। ਪਹਿਲਾਂ ਕਦੇ ਬੁੱਢਾ ਦਰਿਆ ਇੱਧਰ ਵਗਦਾ ਸੀ, ਇੱਧਰੋਂ ਬੰਦ ਹੋ ਕੇ ਸਤਲੁਜ ਤੇ ਬੁੱਢਾ ਦਰਿਆ ਰਹਿ ਗਿਆ, ਗੰਦਾ ਨਾਲਾ ਬਣ ਗਿਆ ਤੇ ਸਤਲੁਜ ਪਰੇ ਵਗਣ ਲੱਗ ਪਿਆ। ਜੇ ਕੱਲ੍ਹ ਨੂੰ ਇਹ ਅੱਠ ਅੱਠ ਫੁੱਟ ਵੱਧਦਾ ਗਿਆ, ਜਿਹੜਾ ਇੱਦਾਂ ਵਧੇ ਉਹ ਪਹਿਲਾਂ ਅੱਠ ਫੁੱਟ ਵੱਧਦਾ ਹੁੰਦਾ, ਦਸ ਫੁੱਟ ਵੱਧਦਾ ਹੁੰਦਾ, ਫਿਰ ਵੀ ਤੇ ਫਿਰ ਇੱਕਦਮ ਵੱਡਾ ਪਾੜ ਪਾ ਕੇ ਜੇ ਇੱਧਰ ਨੂੰ ਵਗ ਤੁਰਿਆ ਤੇ ਅਗਲਿਆਂ ਦਿਨਾਂ 'ਚ ਦਰਿਆ ਦਾ ਨਵਾਂ ਵਹਿਣ ਕਿਹੜੇ ਪਿੰਡਾਂ ਕੋਲ ਦੀ ਕਿੱਧਰ ਨੂੰ ਜਾਊਗਾ, ਇਹ ਸਾਰੀ ਚਿੰਤਾ ਹੁਣ ਤੋਂ ਕਰਨੀ ਚਾਹੀਦੀ ਹੈ। ਅਗੇਤੇ ਪ੍ਰਬੰਧ ਕਰੀਦੇ ਹੁੰਦੇ ਆ, ਉਹਨਾਂ ਅਗੇਤੇ ਪ੍ਰਬੰਧਾਂ ਦੀ ਅਜੇ ਘਾਟ ਜਾਪਦੀ ਹੈ। ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਜਿੰਨੇ ਕੁ ਸਿੰਚਾਈ ਦੇ ਮਹਿਕਮੇ ਦੇ ਮਾਹਰ ਨੇ, ਇੱਕ ਤੇ ਸਿੰਚਾਈ ਦੇ ਇਹਨਾਂ ਕੋਲ ਮਾਹਰ ਬਹੁਤ ਘੱਟ ਆ, ਸਿਆਸੀ ਲੀਡਰ ਵੱਧ ਆ ਜਿਹੜੇ ਚਾਂਦਮਾਰੀ ਕਰਦੇ ਆ, ਤੇ ਉਹਨਾਂ ਚੋਂ ਹਰ ਇੱਕ ਦੇ ਰਾਜ ਦੌਰਾਨ ਹਾਲਾਤ ਵਿਗੜਦੇ ਗਏ ਆ। ਕਿਸੇ ਨੂੰ ਇਹ ਨਹੀਂ ਪਤਾ ਦਰਿਆਵਾਂ ਦੇ ਵਹਿਣ ਕਿੱਧਰੋਂ ਕਿੱਧਰ ਨੂੰ ਜਾਂਦੇ ਆ। ਔਰ ਜਿਹੜੇ ਅਧਿਕਾਰੀ ਇਸ ਵੇਲੇ ਲੱਗੇ ਆ, ਮੈਂ ਉਹਨਾਂ ਚੋਂ ਵੀ ਕਈਆਂ ਨਾਲ ਗੱਲ ਕਰਕੇ ਵੇਖੀ ਆ, ਜਿਹੜੀਆਂ ਪੋਸਟਾਂ ਉੱਤੇ ਉਹ ਤਾਇਨਾਤ ਨੇ, ਜਿਹੜੇ ਨਾਕਿਆਂ 'ਤੇ ਨੇ, ਜਦੋਂ ਉਹਨਾਂ ਨੂੰ ਸਵਾਲ ਪੁੱਛੀਦਾ ਫਲਾਨਾ, ਕਹਿੰਦੇ ਜਿਹਦਾ ਸਾਨੂੰ ਤੇ ਪਤਾ ਨਹੀਂ। ਮੈਂ ਕਿਹਾ ਜੇ ਮੈਨੂੰ ਇੱਥੇ ਬੈਠੇ ਨੂੰ ਪਤਾ ਤੇ ਤੁਹਾਨੂੰ ਪਤਾ ਕਿਉਂ ਨਹੀਂ? ਉਹ ਬਹੁਤੀਆਂ ਗੱਲ, ਅੱਛਾ ਅਸੀਂ ਪੁੱਛ ਕੇ ਦੱਸਾਂਗੇ ਜੀ। ਫਿਰ ਉਹਨੂੰ ਆਖੀਦਾ ਫਲਾਣੇ ਪਾਸੇ ਤੋਂ ਇੱਕ ਚੋਅ ਪੈਂਦੀ, ਇੱਕ ਵਹਿਣ ਪੈਂਦਾ, ਕਹਿੰਦੇ ਤੇ ਸਾਨੂੰ ਪਤਾ ਨਹੀਂ। ਮੈਨੂੰ ਅਜੇ ਤੱਕ ਇਹ ਨਹੀਂ ਸਮਝ ਲੱਗਦੀ ਕਿ ਜੇ ਉਹਨਾਂ ਨੂੰ ਪਤਾ ਨਹੀਂ ਤੇ ਇਹਨਾਂ ਸਾਰਿਆਂ ਦੇ ਰਿਫਰੈਸ਼ਰ ਕੋਰਸ ਕਰਾਓ। ਮਤਲਬ ਫਾਈਲਾਂ ਨਹੀਂ ਫੋਲਦੇ, ਹੋਰ ਪਾਸੇ ਕੰਮ ਲੱਗੇ ਪਏ ਨੇ, ਜਿਹੜਾ ਆਪਣੀ ਡਿਊਟੀ ਵੱਲ ਧਿਆਨ ਨਹੀਂ ਦਿੰਦੇ। ਕੁਝ ਨਾ ਕੁਝ ਡਿਪਾਰਟਮੈਂਟ ਦਾ, ਇਸ ਵਿਭਾਗ ਦਾ ਬੋਝ ਹਲਕਾ ਕਰਨਾ ਚਾਹੀਦਾ, ਸਰਕਾਰ ਨੂੰ ਚੱਕ ਥੱਲ ਵੀ ਕਰਨੀ ਚਾਹੀਦੀ ਹੈ ਔਰ ਫੌਰੀ ਤੌਰ 'ਤੇ ਧਿਆਨ ਇਸ ਗੱਲ 'ਤੇ ਦੇਣਾ ਚਾਹੀਦਾ ਕਿ ਹੜ੍ਹਾਂ ਦੀ ਬੜੀ ਮਾਰ ਪੈ ਚੁੱਕੀ ਆ, ਹੁਣ ਹੋਰ Punjab ਨਹੀਂ ਸਹਿਣਾ ਚਾਹੁੰਦਾ, ਸਰਕਾਰ ਕੋਈ ਕਸਰ ਨਾ ਰਹਿਣ ਦੇਵੇ ਤਾਂ ਕਿ ਲੋਕਾਂ ਦੀਆਂ ਮੁਸ਼ਕਲਾਂ ਹੋਰ ਨਾ ਵਧਣ।
ਜੀ ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ ਹੜ੍ਹਾਂ ਦੀ। ਹੁਣ ਗੱਲ ਕਰਦੇ ਹਾਂ ਬਿਹਾਰ ਤੇ ਵਿਧਾਨ ਸਭਾ ਚੋਣਾਂ ਦੀ। ਅੱਜ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ, Punjab ਦੇ ਵਿੱਚ ਵੀ ਉਪ ਚੋਣ ਹੋਣੀ ਹੈ। ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ? ਸਿਆਸੀ ਪਾਰਟੀਆਂ ਤੇ ਲੀਡਰਾਂ ਨੇ ਪੂਰਾ ਕੰਮ ਸ਼ੁਰੂ ਕਰਤਾ ਜੀ?
ਪਹਿਲੀ ਗੱਲ ਤਾਂ ਮੈਂ ਤਰਨ ਤਾਰਨ ਦੀ ਕਹਿ ਦਿਆਂ, ਉੱਥੇ ਇਸ ਵੇਲੇ ਜਿੰਨੇ ਖੜ੍ਹੇ ਆ ਜਦੋਂ ਪੈਂਤੀ ਸਾਲ ਪਹਿਲਾਂ ਮੈਂ ਤਰਨਤਾਰਨ ਛੱਡ ਕੇ ਆਇਆ, ਉਦੋਂ ਇਹਨਾਂ ਚੋਂ ਕਿਸੇ ਨੂੰ ਕੋਈ ਜਾਣਦਾ ਨਹੀਂ ਸੀ। ਇਹ ਸਾਰੇ ਉਸ ਤੋਂ ਬਾਅਦ ਉੱਭਰੇ।
ਜੀ।
ਮੈਂ ਇਹਨਾਂ ਚੋਂ ਕਿਸੇ ਇੱਕ ਨੂੰ ਵੀ ਨਿੱਜੀ ਤੌਰ 'ਤੇ ਨਹੀਂ ਜਾਣਦਾ, ਪਰ ਕਿਉਂਕਿ ਮੇਰਾ ਸ਼ਹਿਰ ਆ, ਮੇਰਾ ਇਲਾਕਾ, ਜੇ ਮੈਂ ਕਿਸੇ ਦੇ ਪੱਖ 'ਚ ਬੋਲੂੰਗਾ ਤੇ ਆਖਣਾ ਲਿਹਾਜ਼ ਪਾਲਦਾ, ਜੇ ਮੈਂ ਆਖਿਆ ਫਲਾਨਾ ਬੇੜੀ ਦਾ ਪੱਥਰ, ਆਖਣਗੇ ਪੁਰਾਣੀ ਕਿੜ ਕੱਢਦਾ, ਹਾਲਾਂਕਿ ਮੈਂ ਕਿਸੇ ਨੂੰ ਨਹੀਂ ਜਾਣਦਾ। ਇਸ ਕਰਕੇ ਮੈਂ ਪਹਿਲਾਂ ਤੋਂ ਹੀ ਇਹ ਕਹਿ ਚੁੱਕਾ ਕਿ ਤਰਨਤਾਰਨ ਤੇ ਇਹਦੇ ਨਾਲ ਦੇ ਦੋ ਤਿੰਨ ਹਲਕੇ ਜਿਹੜੇ ਮੇਰਾ ਇਲਾਕਾ, ਉਹਦੇ ਬਾਰੇ ਮੈਂ ਗੱਲ ਨਹੀਂ ਕਰੂੰਗਾ। ਪਰਮਵੀਰ ਬਾਠ ਹੋਰੀਂ ਆ, ਸਾਡੇ ਹੋਰ ਨੇ, ਉਹ ਸਾਰੇ ਐਕਸਪਰਟ ਗੱਲ ਕਰਨਗੇ, ਨਿਰਪੱਖਤਾ ਨਾਲ ਕਰਨਗੇ ਤਾਂ ਕਿ ਦਰਸ਼ਕਾਂ ਕੋਲ ਸਾਰੀ ਗੱਲ ਜਾ ਸਕੇ।
ਜੀ।
ਦੂਜੀ ਗੱਲ, ਬਿਹਾਰ ਦੇ ਵਿੱਚ ਚੋਣਾਂ ਦਾ ਐਲਾਨ ਕੀਤਾ ਗਿਆ। ਉੱਥੇ ਅਸੀਂ ਪੰਜ ਛੇ ਪੜਾਵਾਂ 'ਚ ਵੀ ਚੋਣਾਂ ਹੁੰਦੀਆਂ ਵੇਖੀਆਂ। ਉਹ ਇਸ ਕਰਕੇ ਹੁੰਦੀਆਂ ਸੀ ਕਿ ਗੜਬੜ, ਹਾਲਾਤ ਬੜੇ ਖਰਾਬ ਨੇ। ਉੱਥੇ ਬੂਥ ਵੀ ਲੁੱਟੇ ਜਾਂਦੇ ਸੀ, ਝਗੜੇ ਵੀ ਹੁੰਦੇ ਸੀ, ਤੇ ਹੁਣ ਕਿਹੜੇ ਨਹੀਂ ਹੋਣੇ? ਇਹ ਸਮਝਦੇ ਸਾਡਾ ਕੰਟਰੋਲ ਆ। ਪੰਜ ਛੇ ਪੜਾਵਾਂ ਤੋਂ ਤਿੰਨਾਂ ਚੋਂ ਤੇ ਆ ਪਿਛਲੀ ਵਾਰੀ ਵੀ ਤਿੰਨ ਪੜਾਵਾਂ 'ਚ ਵੋਟਾਂ ਪਈਆਂ ਸੀ, ਇਸ ਵਾਰੀ ਕਹਿੰਦੇ ਦੋ 'ਚ ਪੈਣੀਆਂ। ਇੱਕ ਪੜਾਅ ਦੇ ਵਿੱਚ ਇੱਕ ਸੌ ਇੱਕੀ ਤੇ ਦੂਜੇ 'ਚ ਇੱਕ ਸੌ ਬਾਈ ਹਲਕਿਆਂ 'ਚ ਵੋਟਾਂ ਪੈ ਜਾਣਗੀਆਂ। ਇੰਨੇ ਤਗੜੇ ਪ੍ਰਬੰਧ ਸਰਕਾਰ ਤੋਂ ਕੀਤੇ ਨਹੀਂ ਜਾ ਸਕਣੇ। ਅਮਨ ਕਾਨੂੰਨ ਦੀ ਸਮੱਸਿਆ ਆ ਸਕਦੀ ਹੈ, ਪਰ ਚੋਣ ਕਮਿਸ਼ਨ ਆਪਣੇ ਤੌਰ 'ਤੇ ਕਿਸੇ ਕਿਸਮ ਦਾ ਕੋਈ ਫੈਸਲਾ ਨਹੀਂ ਕਰਦਾ, ਕਿਉਂਕਿ ਉਹਦੀ ਨੱਥ ਕਿਸੇ ਹੋਰ ਦੇ ਹੱਥ ਹੈ। ਉਹ ਜੋ ਕੁਝ ਉੱਥੋਂ ਦੱਸਿਆ ਗਿਆ ਉਹਦੇ ਮੁਤਾਬਕ ਚੋਣ ਕਮਿਸ਼ਨ ਤਾਂ ਸਿਰਫ ਪ੍ਰੈਸ ਕਾਨਫਰੰਸਾਂ ਕਰਦਾ, ਇਹ ਤਾਂ ਪਬਲਿਕ ਫੇਸ ਹੈ, ਯਾਨੀ ਜਨਤਾ ਦੇ ਸਾਹਮਣੇ ਵਿਖਾਉਣ ਵਾਸਤੇ ਚਿਹਰਾ, ਇੱਕ ਮੁਖੌਟਾ ਕਹਿ ਲਓ। ਇਸ ਵੇਲੇ ਰਾਜ ਜਿਸ ਤਰ੍ਹਾਂ ਦਾ ਚੱਲਦਾ ਦਿੱਲੀ ਤੋਂ, ਜੇ ਸੂਬਿਆਂ ਦੇ ਵਿੱਚ ਇਹ ਹੋਵੇ, ਰਾਜਸਥਾਨ ਦੇ ਵਿੱਚ ਇੱਕ ਪਿੰਡ ਦੇ ਸਰਪੰਚ ਨੂੰ, ਜਿਹਨੇ ਵੀਹ ਸਾਲ ਪਹਿਲਾਂ ਅਸੈਂਬਲੀ ਚੋਣ ਲੜੀ ਤੇ ਹਾਰ ਗਿਆ ਸੀ, ਉਦੋਂ ਬਾਅਦ ਪਿੰਡ ਦੀ ਸਰਪੰਚੀ ਕਰਦਾ ਪਿਆ ਸੀ, ਉਹ ਇਸ ਵੇਲੇ ਟਿਕਟ ਮਿਲੀ, ਜਿੱਤ ਗਿਆ ਤੇ ਜਿੱਤਦੇ ਸਾਰ ਲਿਆ ਕੇ ਰਾਜਸਥਾਨ ਦਾ ਮੁੱਖ ਮੰਤਰੀ ਬਣਾਤਾ। ਉਹ ਪਿੰਡ ਦੀ ਸਰਪੰਚੀ ਵਾਲਾ ਬੰਦਾ ਰਾਜਸਥਾਨ ਦੀ ਸਰਕਾਰ ਚਲਾ ਲੂਗਾ? ਉਹ ਨਹੀਂ ਚਲਾ ਰਿਹਾ। ਚਲਾਉਣ ਵਾਲੇ ਅਫਸਰ ਦਿੱਲੀ ਤੋਂ ਆ। ਜਿਸ ਤਰ੍ਹਾਂ ਇਹ ਕੁਛ ਹੁੰਦਾ ਕਿ ਚਲਾਉਣ ਵਾਲੇ ਅਫਸਰ ਦਿੱਲੀ ਤੋਂ ਆ, ਇਸੇ ਤਰ੍ਹਾਂ ਦਿੱਲੀ ਵਿੱਚ ਇੱਕ ਤੇ ਸਰਕਾਰੀ ਤੌਰ ਤੇ ਪਲੈਨਿੰਗ ਕਮਿਸ਼ਨ ਸੀ, ਜਿਹਨੂੰ ਅੱਜ ਕੱਲ੍ਹ ਨੀਤੀ ਆਯੋਗ ਕਹਿੰਦੇ ਆ। ਇੱਕ ਪਾਰਟੀਆਂ ਦੇ ਕੋਲ ਗੈਰ ਸਰਕਾਰੀ ਨੀਤੀ ਆਯੋਗ ਹੁੰਦੇ ਆ, ਥਿੰਕ ਟੈਂਕ ਉਹਨਾਂ ਨੂੰ ਕਹਿੰਦੇ ਆ। ਉਹ ਜਿਹੜੇ ਥਿੰਕ ਟੈਂਕ ਆ, ਉਹ ਜੋ ਕੋਈ ਤੈਅ ਕਰਦੇ ਆ, ਵਿਭਾਗਾਂ ਦੇ ਅਧਿਕਾਰੀ ਹੋਣ ਜਾਂ ਚੋਣ ਕਮਿਸ਼ਨ ਵਾਲੇ ਹੋਣ ਜਾਂ ਕੋਈ ਹੋਰ ਹੋਵੇ, ਇਹ ਤਾਂ ਜਨਤਾ ਦੇ ਸਾਹਮਣੇ ਸਿਰਫ ਉਹਦਾ ਖੁਲਾਸਾ ਕਰਦੇ ਆ, ਉਹਦੀ ਵਿਆਖਿਆ ਕਰਦੇ ਆ। ਜੇ ਕੋਈ ਚਾਰ ਸਵਾਲ ਉੱਠਣ ਤੇ ਸਵਾਲਾਂ ਦਾ ਜਵਾਬ ਦਿੰਦੇ ਆ। ਇਹ ਫੈਸਲੇ ਕਰਨ ਵਾਲੇ ਨਹੀਂ, ਫੈਸਲੇ ਤੇ ਹੋਏ ਆਏ ਇਹਨਾਂ ਕੋਲ ਆਉਂਦੇ ਆ। ਸੋ ਜੋ ਇਹਨਾਂ ਐਲਾਨ ਕਰ ਦਿੱਤਾ ਉਹਦੇ ਮੁਤਾਬਕ ਬਿਹਾਰ 'ਚ ਗਿਆਰਾਂ ਤੇ ਚੌਦਾਂ ਨੂੰ ਨਵੰਬਰ ਦੇ ਦੂਜੇ ਹਫ਼ਤੇ 'ਚ ਵੋਟਾਂ ਪੈਣੀਆਂ ਨੇ ਤੇ ਮੁੜ ਕੇ ਚੌਦਾਂ ਤਰੀਕ ਨੂੰ ਗਿਣਤੀ ਹੋ ਜਾਣੀ ਆ। ਸੋ ਉਸ ਪ੍ਰੋਗਰਾਮ ਦੇ ਮੁਤਾਬਕ ਅਸੀਂ ਆਸ ਰੱਖੀਏ ਕਿ ਸੁੱਖ ਸਾਂਦ ਨਾਲ ਵੋਟਾਂ ਪੈ ਜਾਣਗੀਆਂ। ਉੱਦਾਂ ਬਿਹਾਰ ਦੇ ਵਿੱਚ ਸੁੱਖ ਸਾਂਦ ਬਹੁਤੀ ਵਾਰ ਰਹਿੰਦੀ ਨਹੀਂ। ਇਸ ਵਾਰੀ ਕੀ ਹੋਵੇਗਾ ਅਜੇ ਕੁਛ ਨਹੀਂ ਪਤਾ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ। ਪੰਚਾਇਤੀ ਘੁਟਾਲਾ ਹੋਇਆ, ਕਰੋੜਾਂ ਰੁਪਏ ਦਾ ਇਹ ਘਪਲਾ ਦੱਸਿਆ ਜਾ ਰਿਹਾ ਹੈ, ਇਹ ਪੂਰਾ ਮਾਮਲਾ ਕੀ ਹੈ ਜੀ?
ਇਸ ਮਾਮਲੇ ਦੇ ਵਿੱਚ ਇੱਕ ਸਾਬਕਾ ਐਡੀਸ਼ਨਲ ਡਿਪਟੀ ਕਮਿਸ਼ਨਰ ਦਾ ਨਾਮ ਆਉਂਦਾ, ਏ ਡੀ ਸੀ ਦਾ। ਉਹ ਇਸ ਵੇਲੇ ਪੰਚਾਇਤ ਵਿਭਾਗ 'ਚ ਕਿਸੇ ਹੋਰ ਥਾਂ ਤੇ ਡਿਪਟੀ ਡਾਇਰੈਕਟਰ ਲੱਗਾ। ਘਪਲਾ ਜਿਹੜਾ ਦੋ ਕਰੋੜ ਦੇ ਨੇੜੇ ਤੇੜੇ ਦਾ ਤੇ ਪੰਚਾਇਤ ਸਮਿਤੀ ਦਾ। ਪੰਚਾਇਤ ਵਿਭਾਗ ਦੇ ਡਾਇਰੈਕਟਰ ਨੇ ਪੜਤਾਲ ਤੋਂ ਬਾਅਦ ਕੇਸ ਦਰਜ ਕਰਾਇਆ, ਹੇਠਲਿਆਂ ਸਾਰਿਆਂ ਤੇ ਦਰਜ ਹੋ ਗਿਆ। ਉਹ ਏ ਡੀ ਸੀ ਜਿਹੜਾ ਕਿੰਗ ਪਿੰਨ ਮੰਨਿਆ ਜਾਂਦਾ ਹੈ ਸਾਰੇ ਪੁਆੜੇ ਦੀ, ਜਿਹਨੇ ਘੁਟਾਲਾ ਕੀਤਾ ਸਮਝਿਆ ਜਾਂਦਾ, ਮੈਂ ਨਹੀਂ ਕਹਿੰਦਾ ਕਿ ਜ਼ਰੂਰ ਕੀਤਾ, ਉਹਦਾ ਨਾਂ ਅਜੇ ਤੱਕ ਪਰਚੇ 'ਚ ਦਰਜ ਨਹੀਂ। ਉਹ ਇਸ ਕਰਕੇ ਕਿ ਉਹਦੇ ਬਾਰੇ ਸਰਕਾਰ ਨੂੰ ਲਿਖਿਆ ਕਿ ਮਨਜ਼ੂਰੀ ਦਿਓ ਜੀ, ਇਹਦੀ ਵੀ ਪੜਤਾਲ ਕਰਨੀ ਪੈਣੀ, ਵਿਜੀਲੈਂਸ ਨੂੰ ਲਿਖਣਾ ਪੈਣਾ, ਅਜੇ ਮਨਜ਼ੂਰੀ ਨਹੀਂ ਮਿਲੀ। ਸਭ ਤੋਂ ਵੱਡੀ ਗੱਲ ਇਹ ਕਿ ਉਹਦੇ ਅਕਾਊਂਟ ਦੇ ਉੱਤੇ ਸਭ ਥਾਵਾਂ ਦੇ ਉੱਤੇ ਫੋਨ ਨੰਬਰ ਉਹਦਾ ਜਾਣਾ ਚਾਹੀਦਾ ਸੀ, ਡਿਜੀਟਲ ਸਿਗਨੇਚਰ ਉਹਦੇ ਚਾਹੀਦੇ ਸੀ। ਉਹਨੇ ਆਪਣੀ ਥਾਂ ਤੇ ਜਿਹੜੀ ਡਾਟਾ ਆਪਰੇਟਰ ਕੁੜੀ ਉੱਥੇ ਲੱਗੀ ਸੀ ਉਹਦੇ ਦਫ਼ਤਰ ਦੇ ਵਿੱਚ, ਉਹਦਾ ਫੋਨ ਨੰਬਰ ਦੇ ਦਿੱਤਾ। ਉਹ ਕਿਉਂ ਦੇ ਦਿੱਤਾ? ਇਸ ਕਰਕੇ ਕਿ ਇਹਦੇ ਰਾਹੀਂ ਕਰੀ ਜਾਊਂਗਾ, ਮੇਰੇ ਵਾਲੇ ਨੰਬਰ ਕਿਤੇ ਚੈੱਕ ਨਾ ਹੋ ਜਾਂਦੇ ਹੋਣ। ਉਹ ਜੋ ਕੁਝ ਘਪਲਾ ਘੁਟਾਲਾ ਕੀਤਾ ਗਿਆ, ਦਿਸਦਾ ਤੇ ਸਾਰਾ ਕੁਝ ਸਾਫ਼ ਆ, ਤੇ ਕਈ ਵਾਰੀ ਸਾਰਾ ਕੁਝ ਸਾਫ਼ ਦਿਸਦਿਆਂ ਵੀ ਅੱਗੇ ਕਹਿੰਦੇ ਸੀ ਸ਼ੀਸ਼ਾ ਝੂਠ ਨਹੀਂ ਬੋਲਦਾ, ਹੁਣ ਤਾਂ ਸ਼ੀਸ਼ੇ ਦੇ ਵਿੱਚ ਵੀ ਵਿੰਗ ਤੜਿੰਗ ਆ, ਮੋਟੇ ਬੰਦੇ ਨੂੰ ਪਤਲਾ ਕਰ ਦਿੰਦਾ ਤੇ ਮਧਰੇ ਨੂੰ ਬਹੁਤ ਉੱਚਾ ਲੰਮਾ ਕਰ ਦਿੰਦਾ। ਇਸ ਕਰਕੇ ਅਸੀਂ ਕੁਝ ਕਹਿ ਨਹੀਂ ਸਕਦੇ। ਰਿਪੋਰਟਾਂ ਉਡੀਕੀਏ, ਜਦੋਂ ਸਰਕਾਰ ਉਹਦੇ ਕੇਸ 'ਚ ਮਨਜ਼ੂਰੀ ਦੇਵੇਗੀ ਉਦੋਂ ਪਤਾ ਲੱਗੇਗਾ। ਉਹਦਾ ਇੱਕ ਨਹੀਂ ਘਪਲੇ ਹੋਰ ਵੀ ਬਹੁਤ ਹੋਏ ਨੇ।
ਜੀ ਪੰਨੂ ਸਾਹਿਬ, ਅਗਲੀ ਗੱਲ ਬੜੀ ਹੈਰਾਨ ਕਰਦੀ ਹੈ, ਮੰਦਭਾਗੀ ਵੀ ਹੈ। ਚੀਫ਼ ਜਸਟਿਸ ਆਫ ਇੰਡੀਆ ਵੱਲ ਜੁੱਤੀ ਸੁੱਟੀ ਗਈ, ਇਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਹਨੇ ਕੀਤੀ ਤੇ ਇਸ ਘਟਨਾ ਦੇ ਪਿਛਲਾ ਕਾਰਨ ਕੀ ਹੈ ਜੀ?
ਦੇਖੋ, ਪਹਿਲੀ ਖਬਰ ਆਈ ਸੀ ਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਚੀਫ਼ ਜਸਟਿਸ ਸਾਹਿਬ ਜਦੋਂ ਅਦਾਲਤ ਲਾ ਕੇ ਬੈਠੇ ਸੀ, ਵਕੀਲਾਂ ਤੋਂ ਸੁਣਵਾਈ ਕਰ ਰਹੇ ਸੀ, ਅਚਾਨਕ ਇੱਕ ਵਕੀਲ ਨੇ ਆ ਕੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ। ਉਹ ਲਾਗੇ ਚਲਾ ਗਿਆ ਡਾਇਸ ਦੇ ਉੱਤੇ, ਜੁੱਤੀ ਲਾਈ, ਉੱਥੇ ਸਿਕਿਉਰਿਟੀ ਵਾਲਾ ਫੜ ਲਿਆ, ਫੜ ਕੇ ਲੈ ਗਿਆ। ਹੁਣ ਪੜਤਾਲ ਇਸ ਗੱਲ ਦੀ ਚੱਲਦੀ ਪਈ ਆ ਕਿ ਕੱਪੜੇ ਵਕੀਲਾਂ ਵਾਲੇ ਸੀ, ਉਹ ਵਕੀਲ ਆ ਜਾਂ ਕੋਈ ਜਨੂਨੀ ਬੰਦਾ ਹੋਰ ਆ। ਜਦੋਂ ਉਹ ਲਿਖ ਕੇ ਜਾਂਦੇ ਪਏ ਸੀ ਤੇ ਉਦੋਂ ਉਹਨੇ ਨਾਅਰੇ ਲਾਏ ਆ ਕਿ ਸਨਾਤਨ ਧਰਮ ਜਿਹੜਾ ਉਹਦੀ ਬੇਇੱਜ਼ਤੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਿਛਲੇ ਦਿਨੀਂ ਇੱਕ ਕੇਸ ਗਿਆ ਸੀ ਜਿਹਦੇ 'ਚ ਚੀਫ਼ ਜਸਟਿਸ ਸਾਹਿਬ ਨੇ ਥੋੜ੍ਹਾ ਜਿਹਾ ਕੌੜ ਨਾਲ ਆਖਿਆ ਸੀ ਕਿ ਤੁਸੀਂ ਫਿਰ ਭਗਵਾਨ ਨੂੰ ਹੀ ਬੇਨਤੀ ਕਰ ਲਓ। ਮੈਂ ਸਮਝਦਾ ਕਿ ਹਾਲਾਤ ਜੋ ਵੀ ਹੋਣ, ਕੌੜ ਨਾਲ ਮੁੱਖ ਜੱਜ ਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ, ਪਰ ਉਹਨਾਂ ਅਗਲੇ ਦਿਨ ਹੀ ਸਪਸ਼ਟ ਕਰ ਦਿੱਤਾ ਔਰ ਉਹਨਾਂ ਨੇ ਵੀ ਕਹਿ ਦਿੱਤਾ ਸੀ ਕਿਹੜੇ ਹਾਲਾਤ 'ਚ ਹੋਈ ਗੱਲ, ਕਿੱਦਾਂ ਹੋਈ ਸੀ। ਉਸ ਤੋਂ ਬਾਅਦ ਉਹ ਮਾਮਲਾ ਖਤਮ ਹੋ ਜਾਣਾ ਚਾਹੀਦਾ ਸੀ, ਮਾਮਲਾ ਖਤਮ ਨਹੀਂ ਹੋਇਆ। ਇੱਥੇ ਇੱਕ ਖਾਸ ਧਿਰ ਆ ਜਿਹੜੀ ਇਹੋ ਜਿਹੇ ਮੁੱਦਿਆਂ ਨੂੰ ਬਹੁਤ ਭੜਕਾਉਂਦੀ ਹੈ ਲਗਾਤਾਰ। ਉਹ ਉਹਨਾਂ ਦੇ ਕੁਝ ਲੋਕ ਇਸ ਗੱਲ 'ਤੇ ਹੀ ਆ ਕਿ ਅਸੀਂ ਇੱਦਾਂ ਦੀਆਂ ਭੜਕਾਹਟਾਂ 'ਚੋਂ ਲੀਡਰੀ ਕਰਨੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਹਿੰਦੂ ਸਾਧਵੀ ਇਹੋ ਜਿਹੀ ਆ ਜਿਹੜੀ ਆਪਣੇ ਆਪ ਨੂੰ ਹਿੰਦੂ ਹਾਈ ਕੋਰਟ ਦੀ ਜੱਜ ਕਹਿੰਦੀ ਹੈ। ਹਿੰਦੂ ਹਾਈ ਕੋਰਟ ਕਿਹੜੀ ਬਣ ਗਈ? ਔਰ ਉਹ ਇੱਕ ਵਾਰੀ ਮਹਾਤਮਾ ਗਾਂਧੀ ਦੇ ਜਨਮ ਦਿਨ 'ਤੇ ਮਹਾਤਮਾ ਗਾਂਧੀ ਦੀ ਤਸਵੀਰ ਨੂੰ ਗੋਲੀਆਂ ਵੀ ਮਾਰ ਚੁੱਕੀ ਆ। ਇੱਦਾਂ ਦੇ ਲੋਕ ਵੀ ਇੱਥੇ ਹੈਗੇ ਨੇ। ਉਹਨਾਂ ਲੋਕਾਂ ਸਾਰਿਆਂ ਨੂੰ ਪਤਾ ਕਿ ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਖੜਕੇ ਦੜਕੇ ਵਾਲੀ ਭਾਸ਼ਾ, ਖੜਕੇ ਦੜਕੇ ਵਾਲੇ ਐਕਸ਼ਨਾਂ ਦੇ ਨਾਲ ਸਾਡੇ ਪੈਰੋਕਾਰ ਵੱਧ ਜਾਂਦੇ ਆ। ਇੱਥੇ ਅਸੀਂ ਵੇਖਦੇ ਨਹੀਂ ਕਿ ਜਿਹੜਾ ਬੰਦਾ ਸਿਰੇ ਦੀ ਵਾਹਿਯਾਤ ਗੱਲ ਕਰੇ, ਸੋਸ਼ਲ ਮੀਡੀਆ 'ਤੇ ਉਹਦੇ ਲਾਈਕਸ ਤੇ ਉਹਦੇ ਵਿਊਜ਼ ਵੱਧ ਜਾਂਦੇ ਆ। ਇਸ ਕਰਕੇ ਕੁਝ ਲੋਕ ਇਸ ਤਰ੍ਹਾਂ ਦੀਆਂ ਘਟੀਆ ਗੱਲਾਂ ਕਰਦੇ ਆ।
ਜੀ।
ਜਿਹੜਾ ਉਰਦੂ ਦਾ ਸ਼ੇਰ ਹੁੰਦਾ ਸੀ, ਹੋਂਗੇ ਅਗਰ ਬਦਨਾਮ ਤਾਂ ਕਿਆ ਨਾਮ ਨਾ ਹੋਗਾ, ਉਹ ਬਦਨਾਮੀ ਵਿੱਚੋਂ ਵੀ ਆਪਣਾ ਨਾਮ ਭਾਲਦੇ। ਇੱਦਾਂ ਦੇ ਲੋਕਾਂ ਨੇ ਕਈ ਵਾਰੀ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਹੋਈਆਂ ਨੇ। ਹੁਣ ਉਸ ਬੰਦੇ ਨੇ ਜਾ ਕੇ ਜੁੱਤੀ ਸੁੱਟ ਦਿੱਤੀ ਹੈ। ਚੀਫ਼ ਜਸਟਿਸ ਸਾਹਿਬ ਨੇ ਸੁਣਵਾਈ ਨਹੀਂ ਰੋਕੀ। ਉਹਨੇ ਆਖਿਆ ਇੱਦਾਂ ਦੀਆਂ ਗੱਲਾਂ ਦਾ ਸਾਡੇ 'ਤੇ ਕੋਈ ਅਸਰ ਨਹੀਂ, ਤੁਸੀਂ ਆਪਣੀਆਂ ਜਿਹੜੀ ਬਹਿਸ ਆ ਉਹ ਚੱਲਦੀ ਰੱਖੋ। ਵਕੀਲਾਂ ਨੂੰ ਕਹਿ ਦਿੱਤਾ ਕਿ ਬਹਿਸ ਵਿੱਚ ਕੋਈ ਰੋਕ ਨਹੀਂ ਪੈਣੀ, ਤੁਸੀਂ ਨਿਰਵਿਘਨ ਆਪਣਾ ਕੰਮ ਜਾਰੀ ਰੱਖੋ ਤੇ ਫਿਰ ਕਾਰਵਾਈ ਚੱਲਦੀ ਰਹੀ। ਪਰ ਇਹਦੇ ਨਾਲ ਇੱਕ ਸਵਾਲ ਉੱਠ ਖੜ੍ਹਾ ਹੋਇਆ। ਪਿਛਲੇ ਦਿਨਾਂ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਸੀ। ਸ਼ਾਇਦ ਪਿਛਲੇ ਸਾਲ ਦੀ ਗੱਲ ਹੈ, ਦਿੱਲੀ ਇੱਕ ਅਦਾਲਤ ਦੇ ਵਿੱਚ ਗੋਲੀ ਚੱਲ ਗਈ ਸੀ, ਬੰਦਾ ਵੀ ਮਰ ਗਿਆ ਸੀ, ਵਕੀਲਾਂ ਦੀਆਂ ਝੜਪਾਂ ਵੀ ਹੋ ਚੁੱਕੀਆਂ। ਇਹਦਾ ਮਤਲਬ ਹੈ ਕਿ ਸਰਕਾਰ ਦੀ ਅਮਨ ਕਾਨੂੰਨ ਦੀ ਮਸ਼ੀਨਰੀ ਨੂੰ ਅਦਾਲਤਾਂ ਵਿੱਚ ਵੀ ਇਸ ਗੱਲ ਦਾ ਬਹੁਤ ਖਿਆਲ ਰੱਖਣਾ ਪਊ ਕਿ ਕਿਹੜੇ ਲੋਕ ਜਾਂਦੇ ਆ, ਕਿਸ ਤਰ੍ਹਾਂ ਜਾਂਦੇ ਆ। ਜੇ ਕੋਈ ਵਕੀਲ ਦੇ ਕੱਪੜੇ ਪਾ ਕੇ ਵੀ ਗਿਆ ਤੇ ਨਾਕੇ ਦੇ ਉੱਤੇ ਉਹਦਾ ਵੀ I card, ਵੱਡਾ ਹੋਵੇ ਛੋਟਾ ਹੋਵੇ ਵਕੀਲ, ਹਰ ਇੱਕ ਦੇ ਕਾਰਡ ਚੈੱਕ ਕੀਤੇ ਜਾਣੇ ਚਾਹੀਦੇ ਆ। ਫੌਜਾਂ ਦੇ ਵਿੱਚ ਵੀ ਇਹ ਡਿਸਪਲਿਨ ਹੁੰਦਾ ਕਿ ਛੋਟੇ ਸਿਪਾਹੀ ਤੋਂ ਲੈ ਕੇ ਕੁਝ ਇਹੋ ਜਿਹੀਆਂ ਬ੍ਰਾਂਚਾਂ ਹੁੰਦੀਆਂ ਜਿੱਥੇ ਜਾਣ ਲੱਗਿਆਂ ਲੈਫਟੀਨੈਂਟ ਜਨਰਲ ਰੈਂਕ ਤੱਕ ਦੇ ਜਿਹੜੇ ਆ ਉਹਨਾਂ ਨੂੰ ਵੀ ਆਪਣਾ ਕਾਰਡ ਸ਼ੋਅ ਕਰਨਾ ਪੈਂਦਾ ਜਾਂ ਮਸ਼ੀਨ 'ਤੇ ਪੰਚ ਕਰਨਾ ਪੈਂਦਾ। ਇੱਥੇ ਵੀ ਇਹਨਾਂ ਨੂੰ ਸਾਰੇ ਪ੍ਰਬੰਧ ਕਰਨੇ ਪੈਣਗੇ, ਨਹੀਂ ਤੇ ਕਿਸੇ ਦਿਨ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਆ। ਅੱਜ ਵਾਲੀ ਘਟਨਾ 'ਚ ਚੀਫ਼ ਜਸਟਿਸ ਸਾਹਿਬ ਦਾ ਬਚਾਅ ਹੋ ਗਿਆ, ਉਹਨਾਂ ਦਾ ਕਾਹਦਾ ਬਚਾਅ ਹੋ ਗਿਆ? ਦੇਸ਼ ਦੇ ਅਕਸ ਨੂੰ ਢਾਹ ਲੱਗਦੀ ਲੱਗਦੀ ਬਚ ਗਈ, ਨਹੀਂ ਤੇ ਕੁਛ ਵੀ ਵਾਪਰਦਾ ਤੇ ਸਾਰੀ ਦੁਨੀਆ 'ਚ ਇਹਦੀ ਖਬਰ ਗੂੰਜਣੀ ਸੀ। ਅੱਗੇ ਤੋਂ ਖਿਆਲ ਰੱਖਣ ਦੀ ਲੋੜ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ Punjab ਤੇ ਹਰਿਆਣਾ ਹਾਈ ਕੋਰਟ ਦੀ। ਇੱਕ ਜੱਜ ਸਾਹਿਬ ਨੇ ਵਕੀਲ ਦੀ ਝਾੜ ਝੰਬ ਕੀਤੀ ਹੈ, ਇਹਦਾ ਕਾਰਨ ਕੀ ਹੈ ਜੀ? ਕਿਉਂਕਿ ਇਹ ਮਾਮਲਾ ਇਹ ਵੀ ਬਹੁਤ ਚਰਚਾ ਦੇ ਵਿੱਚ ਆ।
ਜਿਹੜੀ ਖਬਰ ਅਖਬਾਰ ਵਿੱਚ ਆਈ ਉਹ ਇਹ ਹੈ ਕਿ ਬਹਿਸ ਚੱਲ ਰਹੀ ਸੀ ਉਹ ਵਕੀਲ ਮੁੜ ਮੁੜ ਕੇ ਆਪਣੇ ਮੋਬਾਈਲ ਤੋਂ ਵੇਖਦਾ ਸੀ, ਜਿਹੜਾ ਵੀ ਕੋਈ ਸਵਾਲ ਅਗਲੇ ਪਾਸੋਂ ਕੀਤਾ ਜਾਂਦਾ ਸੀ, ਭਾਵੇਂ ਜੱਜ ਸਾਹਿਬ ਕਰਨ, ਭਾਵੇਂ ਵਿਰੋਧੀ ਵਕੀਲ ਕਰੇ, ਉਹ ਆਪਣੇ ਫੋਨ 'ਤੇ ਟਿਕ ਟਿਕ ਕਰਦਾ ਸੀ। ਟਿਕ ਟਿਕ ਕਰਕੇ ਤੇ ਫਿਰ ਉਹ ਤੋਂ ਪੜ੍ਹ ਕੇ ਤੇ ਜਵਾਬ ਬੋਲਦਾ ਸੀ। ਚੈੱਕ ਕੀਤਾ ਗਿਆ ਤੇ ਪਤਾ ਲੱਗਾ ਕਿ ਉਹ ਵਕੀਲ ਆਪਣੀ ਅਦਾਲਤੀ ਕਾਰਵਾਈ ਦੇ ਵਿੱਚ ਬਹਿਸ ਕਰਨ ਲੱਗਿਆ ਏ ਆਈ ਯਾਨੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਲੈ ਰਿਹਾ ਸੀ। ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਏ ਆਈ ਜਿਹੜੀ ਆ, ਉਹ ਤਾਂ ਇਸ ਵੇਲੇ ਤੁਸੀਂ ਕੋਈ ਵੀ ਸਵਾਲ ਪੁੱਛੋ, ਇਹ ਸਵਾਲ ਪੁੱਛੋ ਵੀ ਅਗਲੀ ਵਾਰੀ ਇਹ ਸਰਕਾਰ ਆਊਗੀ ਦੁਬਾਰਾ ਕਿ ਨਹੀਂ, ਪ੍ਰਧਾਨ ਮੰਤਰੀ ਦੀ ਪਾਰਟੀ ਜਿੱਤੇਗੀ ਕਿ ਨਹੀਂ ਜਿੱਤੇਗੀ, ਉਹ ਤੇ ਉਹਦੇ ਬਾਰੇ ਵੀ ਏ ਆਈ ਜਵਾਬ ਦਿੰਦਾ ਵਾ ਤੇ ਡੋਨਲਡ ਟਰੰਪ ਬਾਰੇ ਵੀ ਦਿੰਦਾ। ਹਰ ਕਿਸਮ ਦੇ ਸਵਾਲਾਂ ਦੇ ਜਵਾਬ ਏ ਆਈ ਦਿੰਦਾ, ਪਰ ਅਦਾਲਤੀ ਕਾਰਵਾਈ ਵਿੱਚ ਇਹਦੀ ਆਗਿਆ ਨਹੀਂ ਹੁੰਦੀ।
ਜੀ।
ਉਹਨੇ ਮੁੜ ਮੁੜ ਕੇ ਇਸ ਤਰ੍ਹਾਂ ਕਰਨਾ ਜਾਰੀ ਰੱਖਿਆ। ਜਦੋਂ ਝਿੜਕਿਆ ਗਿਆ, ਫਿਰ ਜੱਜ ਸਾਹਿਬ ਨੇ ਆਖਿਆ ਮੋਬਾਈਲ ਫੜਾ ਦੇ। ਮੋਬਾਈਲ ਉਹਦਾ ਜ਼ਬਤ ਕਰ ਲਿਆ ਔਰ ਉਹਨੂੰ ਇਹ ਆਖਿਆ ਕਿ ਤੈਨੂੰ ਇਸ ਤਰ੍ਹਾਂ ਕਰਨ ਦੀ ਆਗਿਆ ਨਹੀਂ, ਤੂੰ ਏ ਆਈ ਤੋਂ ਪੜ੍ਹ ਪੜ੍ਹ ਕੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ। ਉਹਦਾ ਮੋਬਾਈਲ ਲੈ ਲਿਆ ਔਰ ਫੈਸਲਾ ਹੋਇਆ ਕਿ ਉਹਦਾ ਮੋਬਾਈਲ ਜਿਹੜਾ ਉਹ ਬਾਰ ਕੌਂਸਲ ਨੂੰ ਦੇ ਦਿੱਤਾ ਜਾਵੇ, ਬਾਰ ਕੌਂਸਲ ਅਗਲੀ ਕਾਰਵਾਈ ਕਰੇ, ਪਰ ਨਾਲ ਹੀ ਇਹ ਚੇਤਾਵਨੀ ਦੇ ਦਿੱਤੀ ਹੈ ਕਿ ਅੱਗੇ ਤੋਂ ਕੋਈ ਵੀ ਵਕੀਲ ਅਦਾਲਤ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਦਾ। ਇਹ ਆਖਿਆ ਗਿਆ ਕਿ ਤੁਸੀਂ ਇਹਨਾਂ ਸਾਰੇ ਹੀ ਜਿੰਨੇ ਪ੍ਰੋਗਰਾਮ ਨੇ ਇਹਨਾਂ ਦੀ ਮਦਦ ਲੈ ਸਕਦੇ ਆ, ਪਰ ਅਦਾਲਤ ਤੋਂ ਬਾਹਰ ਲੈ ਸਕਦੇ ਆ। ਅਦਾਲਤ ਦੀ ਕਾਰਵਾਈ ਚੱਲਦੀ 'ਚ ਹੁਣ ਤੁਸੀਂ ਮੈਨੂੰ ਸਵਾਲ ਪੁੱਛਣ ਡਏ ਆ, ਮੈਂ ਤੁਹਾਡਾ ਜਵਾਬ ਦੇਣ ਦੀ ਥਾਂ ਨਵਜੀਤ ਜੀ ਪਹਿਲਾਂ ਫੋਨ ਫੜਾਓ ਤੇ ਏ ਆਈ ਖੋਲ੍ਹਾਂ ਤੇ ਉੱਥੇ ਤੁਹਾਡਾ ਸਵਾਲ ਪਾ ਕੇ ਜਾਂ ਜਿਹੜਾ ਤੁਹਾਡਾ ਸਵਾਲ ਪਾਇਆ ਉਹਨੂੰ ਮੈਂ ਮਾਈਕ 'ਤੇ ਲਾ ਦਿਆਂ ਤੇ ਸੁਣਦੇ ਸਾਰ ਹੀ ਉਹ ਜਵਾਬ ਦੇਵੇ ਤੇ ਉਹ ਜਵਾਬ ਪੜ੍ਹ ਕੇ ਤੇ ਅਗਲੇ ਪਾਸਿਓਂ ਮੈਂ ਤੁਹਾਨੂੰ ਸੁਣਾਵਾਂ।
ਬਿਲਕੁਲ
ਇਹ ਤੇ ਬਹੁਤ ਵੱਡੀ ਗਲਤੀ ਹੈ, ਇਹ ਬਦਤਮੀਜ਼ੀ ਵੀ ਹੈ ਜਿਹੜੀ ਉਸ ਵਕੀਲ ਨੇ ਕੀਤੀ ਹੈ, ਉਹਨੂੰ ਇਸ ਤਰ੍ਹਾਂ ਨਹੀਂ ਸੀ ਕਰਨੀ ਚਾਹੀਦੀ। ਇਸ ਗੱਲ ਦਾ ਅਦਾਲਤ ਨੇ ਬੁਰਾ ਮਨਾਇਆ ਤੇ ਉਹਦਾ ਮੋਬਾਈਲ ਜ਼ਬਤ ਕਰ ਲਿਆ ਗਿਆ। ਹੁਣ ਤੁਹਾਡੇ ਅਗਲੇ ਸਵਾਲ ਤੋਂ ਪਹਿਲਾਂ ਇੱਕ ਗੱਲ ਮੈਂ ਦਰਸ਼ਕਾਂ ਨੂੰ ਦੱਸ ਦੇਣੀ ਚਾਹੁੰਦਾ। ਮੇਰੀ ਇਸ ਵਾਰੀ ਜਿਹੜਾ ਜਿਹੜਾ ਹੁਣੇ ਮੈਂ ਜਿਹੜਾ ਜਵਾਬ ਦਿੱਤਾ, ਇਹ ਜਵਾਬ ਦੇ ਦੌਰਾਨ ਤੁਸੀਂ ਪਟਾਕੇ ਚੱਲਦੇ ਸੁਣੇ ਹੋਣਗੇ। ਸਾਡੇ ਇਲਾਕੇ ਦੇ ਵਿੱਚੋਂ ਇਸ ਵੇਲੇ ਸ਼ੋਭਾ ਯਾਤਰਾ ਗੁਜ਼ਰ ਰਹੀ ਹੈ।
ਜੀ।
ਤੁਹਾਨੂੰ ਪਤਾ ਜਦੋਂ ਸ਼ੋਭਾ ਯਾਤਰਾ ਲੰਘਦੀ ਹੋਵੇ ਤੇ ਆਤਿਸ਼ਬਾਜ਼ੀ ਚੱਲਦੀ ਹੁੰਦੀ ਹੈ, ਉਹ ਰੁਕ ਰੁਕ ਕੇ ਚੱਲਦੀ ਹੈ। ਸ਼ੋਭਾ ਯਾਤਰਾ ਦੀਆਂ ਟੋਲੀਆਂ ਜਦੋਂ ਲੰਘ ਜਾਂਦੀਆਂ, ਦੂਜੀ ਟੋਲੀ ਆਉਂਦੀ, ਉਹ ਫੇਰ ਪਟਾਕੇ ਚੱਲਦੇ ਆ, ਥੋੜ੍ਹੀ ਦੇਰ ਬਾਅਦ ਫਿਰ ਚੱਲ ਸਕਦੇ ਆ। ਸੋ ਤੁਸੀਂ ਇਹ ਤੋਂ ਕਿਸੇ ਭਰਮ ਵਿੱਚ ਨਹੀਂ ਪੈਣਾ, ਉਹ ਪਟਾਕੇ ਇਸ ਕਰਕੇ ਚੱਲ ਰਹੇ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ। ਕਿਸੇ ਵੇਲੇ ਅਜਿਹੀਆਂ ਗੱਲਾਂ ਕਰਦੇ ਆ ਕਿ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਦੇ ਆ। ਉਹ ਕਹਿੰਦੇ ਨੇ ਕਿ ਲਾਦੇਨ ਦੇ ਬਾਰੇ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਪਹਿਲਾਂ ਹੀ ਦੱਸ ਦਿੱਤਾ ਸੀਗਾ। ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਆ? ਕੀ ਦੱਸ ਦਿੱਤਾ ਸੀ, ਕੀ ਕਹਿਣਾ ਚਾਹੁੰਦੇ ਜੀ ਉਹ?
ਪਤਾ ਨਹੀਂ ਅੱਜ ਕੱਲ੍ਹ ਕਈ ਕਿਸਮ ਦੇ ਭਵਿੱਖਬਾਣੀਆਂ ਕਰਨ ਵਾਲੇ ਆ। ਉਹ ਅੱਜ ਕੱਲ੍ਹ ਦੀ ਗੱਲ ਨਹੀਂ ਕਰਦਾ, ਅੱਜ ਤੋਂ ਪੰਜੀ ਸਾਲ ਪਹਿਲਾਂ ਦੀ ਗੱਲ ਕਰਦਾ ਕਿ ਮੈਂ ਤਾਂ ਉਦੋਂ ਵੀ ਭਵਿੱਖਬਾਣੀਆਂ ਕਰ ਸਕਦਾ ਸਾਂ।
ਜੀ
ਹੋ ਸਕਦਾ ਜੇ ਕਿਤੇ ਇੱਦਾਂ ਦੀ ਭਵਿੱਖਬਾਣੀਆਂ ਕਰਨ ਦੀ ਦੁਕਾਨ ਖੋਲ੍ਹ ਦੇਵੇ ਤੇ ਬੜੇ ਲੋਕ ਸਾਡੇ ਭਾਰਤ ਵਿੱਚੋਂ, ਸਾਡੇ Punjab 'ਚੋਂ ਵੀ ਉਹਦੇ ਚੇਲੇ ਬਣ ਸਕਦੇ, ਜਿਹੜੇ ਕ੍ਰੈਡਿਟ ਕਾਰਡ ਦੇ ਉੱਤੇ ਪੈਸੇ ਪੇ ਕਰਕੇ ਉਹ ਤੋਂ ਪੁੱਛ ਲਿਆ ਕਰਨਗੇ, ਫਲਾਣੀ ਗੱਲ ਦੱਸ ਕੀ ਕਰੀਏ। ਇਹ ਵੀ ਦੱਸਦੇ ਅਸੀਂ ਪਿਛਲੇ ਜਨਮ 'ਚ ਕੀ ਹੁੰਦੇ ਸਾਂ ਤੇ ਅਗਲੇ ਜਨਮ 'ਚ ਕੀ ਬਣਾਂਗੇ। ਹੋ ਸਕਦਾ ਇਹ ਵੀ ਦੱਸਣ ਲੱਗ ਪਵੇ। ਉਹ ਕਹਿੰਦਾ ਜਿਹੜੀ ਘਟਨਾ ਵਾਪਰੀ ਨਿਊਯਾਰਕ ਦੇ ਵਰਲਡ ਟ੍ਰੇਡ ਸੈਂਟਰ ਦੇ ਟਵਿਨ ਟਾਵਰਾਂ 'ਤੇ ਜਹਾਜ਼ ਮਾਰਨ ਦੀ, ਉਹ ਘਟਨਾ ਜਦੋਂ ਵਾਪਰੀ, ਜਿਹਨੂੰ ਨਾਈਨ ਇਲੈਵਨ ਕਹਿ ਦਿੰਦੇ ਆ, ਅਸਲ 'ਚ ਉਹ ਗਿਆਰਾਂ ਸਤੰਬਰ ਸੀ। ਅਮਰੀਕਨ ਸਿਸਟਮ ਦੇ ਮੁਤਾਬਕ ਮਹੀਨਾ ਜਿਹੜਾ ਹੁੰਦਾ ਉਹਦਾ ਨੰਬਰ ਪਹਿਲਾਂ ਬੋਲਿਆ ਜਾਂਦਾ, ਨਾਈਨ ਹੋ ਜਾਂਦਾ। ਭਾਰਤ ਵਿੱਚ ਹੋਵੇ ਤੇ ਅਸੀਂ ਇਲੈਵਨ ਨਾਈਨ ਕਹਿਣਾ ਸੀ ਤੇ ਉਹ ਨਾਈਨ ਇਲੈਵਨ ਕਹਿੰਦੇ ਆ। ਉਹ ਕਹਿੰਦਾ ਮੈਂ ਤਾਂ ਇੱਕ ਸਾਲ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਲਾਦੇਨ ਦਾ ਖਿਆਲ ਰੱਖੋ, ਓਸਾਮਾ ਬਿਨ ਲਾਦੇਨ ਬੜਾ ਖੁਰਾਫਾਤੀ ਹੈ, ਕੋਈ ਨਾ ਕੋਈ ਪੁੱਠਾ ਕੰਮ ਕਰ ਸਕਦਾ। ਉਸ ਵਕਤ ਦੀ ਸਰਕਾਰ ਨੇ ਧਿਆਨ ਨਹੀਂ ਦਿੱਤਾ ਤੇ ਇਹਦਾ ਸਾਨੂੰ ਅਮਰੀਕਾ ਵਾਲਿਆਂ ਨੂੰ ਖਮਿਆਜਾ ਭੁਗਤਣਾ ਪਿਆ। ਆਪਣੀ ਇਸ ਤਕਰੀਰ ਦੇ ਵਿੱਚ ਉਹਨੇ ਬੜੇ ਗੁੱਝੇ ਇਸ਼ਾਰੇ ਕੀਤੇ। ਉਹ ਕਈ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਚਲਦੇ ਚਲਦੇ ਚ ਕਹਿ ਜਾਂਦਾ ਜਿਨ੍ਹਾਂ ਦੇ ਅਰਥ ਬਹੁਤ ਵੱਡੇ ਹੁੰਦੇ। ਹੁਣ ਮੈਨੂੰ ਨਹੀਂ ਪਤਾ ਉਹਨੇ ਗੱਲ ਆਖੀ ਕਿ ਨਹੀਂ ਆਖੀ। ਏਡਾ ਕਮਲਾ ਤੇ ਉਹਨੂੰ ਨਹੀਂ ਅਸੀਂ ਕਹਿ ਸਕਦੇ, ਏਡਾ ਸਿੱਧੜ ਤੇ ਉਹਨੂੰ ਨਹੀਂ ਅਸੀਂ ਕਹਿ ਸਕਦੇ ਕਿ ਉਹ ਰਿਕਾਰਡ 'ਤੇ ਕੁਛ ਨਾ ਹੋਵੇ ਤੇ ਐਵੇਂ ਬੋਲਣ ਦੀ ਖਾਤਰ ਬੋਲ ਜਾਵੇ। ਜੇ ਉਹ ਕਹਿੰਦਾ ਕਿ ਮੈਂ ਗੱਲ ਕਹੀ ਸੀ ਤੇ ਇਹਦਾ ਮਤਲਬ ਰਿਕਾਰਡ 'ਤੇ ਕਿਤੇ ਨਾ ਕਿਤੇ ਮੌਜੂਦ ਵੀ ਹੋਵੇਗੀ। ਕਿਹਨੇ ਜਦੋਂ ਕਹੀ ਤੇ ਕਿਹਨੂੰ ਕਹੀ, ਲਿਖਤੀ ਤੌਰ 'ਤੇ ਕਹੀ ਕਿ ਜ਼ਬਾਨੀ ਕਹੀ, ਉਹਦਾ ਕੋਈ ਨਾ ਕੋਈ ਰਿਕਾਰਡ ਮਿਲ ਸਕਦਾ। ਤੇ ਜੇ ਉਹ ਰਿਕਾਰਡ ਮਿਲ ਜਾਵੇ ਕਿ ਇਹਨੇ ਕਿਹਾ ਸੀ ਉਹਦਾ ਖਿਆਲ ਰੱਖੋ, ਤੇ ਉਸ ਵਕਤ ਦੀ ਅਮਰੀਕਾ ਦੀ ਸਰਕਾਰ ਨੇ ਨਹੀਂ ਰੱਖਿਆ, ਤੇ ਜਿਹੜੀ ਵੀ ਸਰਕਾਰ ਸੀ, ਜੋ ਕੁਛ ਵੀ ਉਦੋਂ ਹੋਇਆ ਸੀ, ਸਰਕਾਰ ਇਸ ਗੱਲ ਵਾਸਤੇ ਜ਼ਿੰਮੇਵਾਰ ਬਣਦੀ ਹੈ। ਔਰ ਡੋਨਲਡ ਟਰੰਪ ਤੇ ਪਹਿਲਾਂ ਹੀ ਆਖੀ ਜਾਂਦਾ ਕਿ ਅਮਰੀਕਾ ਦੇ ਵਿੱਚ ਹੁਣ ਤੱਕ ਜਿੰਨੇ ਰਾਸ਼ਟਰਪਤੀ ਹੋਏ ਉਹਨਾਂ ਸਾਰਿਆਂ ਤੋਂ ਵੱਧ ਸਿਆਣਾ ਮੈਂ ਹੀ ਹਾਂ। ਉਹਨੂੰ ਇਕੱਲੇ ਨੂੰ ਨਹੀਂ, ਸਾਡੇ ਭਾਰਤ ਵਿੱਚ ਵੀ ਜਿੰਨੇ ਲੋਕ ਵੱਡੇ ਆ ਉਹਨਾਂ ਸਾਰਿਆਂ ਨੂੰ ਇਹ ਵਹਿਮ ਹੁੰਦਾ ਕਿ ਅਸੀਂ ਜਦੋਂ ਦੁਨੀਆ 'ਤੇ ਆਏ ਹਾਂ, ਰੱਬ ਸਾਰਿਆਂ ਦੇ ਕੰਨ 'ਚ ਇੱਕ ਇੱਕ ਫੂਕ ਮਾਰਦਾ, ਤੇਰੇ ਨਾਲ ਦਾ ਦੂਜਾ ਕੋਈ ਨਹੀਂ। ਇੱਥੇ ਬਹੁਤ ਸਾਰਿਆਂ ਨੂੰ ਇਹ ਵਹਿਮ ਆ ਕਿ ਸਾਡੇ ਕੰਨ 'ਚ ਦੋ ਫੂਕਾਂ ਮਾਰੀਆਂ ਨੇ। ਇਹ ਹੋ ਸਕਦਾ ਡੋਨਲਡ ਟਰੰਪ ਦੇ ਵੀ ਮਾਰੀ ਹੋਵੇ, ਪਰ ਜਿਹੜੀ ਗੱਲ ਉਹਨੇ ਆਖੀ ਆ ਇਹ ਹੁਣ ਅਮਰੀਕਾ ਦੇ ਰਿਕਾਰਡ ਕੀਪਰਾਂ ਨੂੰ ਜਾਂ ਉਸ ਵਕਤ ਜਿਹੜੇ ਸਰਕਾਰ ਚਲਾਉਂਦੇ ਸੀ ਉਹਨਾਂ ਨੂੰ ਦੱਸਣਾ ਪਏਗਾ ਕਿ ਸਹੀ ਆ ਕਿ ਨਹੀਂ ਸਹੀ।
ਜੀ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਉਸ ਫੌਜੀ ਦੀ ਕਰਦੇ ਆ ਜਿਹਦੀ ਕੈਂਸਰ ਨਾਲ ਮੌਤ ਹੋ ਗਈ ਤੇ ਸਰਕਾਰ ਨੇ ਕਿਹਾ ਕਿ ਪੈਨਸ਼ਨ ਨਹੀਂ ਦੇਣੀ, ਪਰ ਅਦਾਲਤ ਨੇ ਕਿਹਾ ਇਹਨੂੰ ਪੈਨਸ਼ਨ ਲੱਗਣੀ ਚਾਹੀਦੀ ਹੈ, ਪੈਨਸ਼ਨ ਦਿਓ। ਇਹ ਪੂਰਾ ਮਾਮਲਾ ਕਿ ਪੈਨਸ਼ਨ ਕਿਸ ਆਧਾਰ ਤੇ ਲੱਗੀ ਹੈ ਜੀ?
ਦੇਖੋ, ਵੀਹ ਕੁ ਸਾਲ ਪਹਿਲਾਂ ਉਹ ਨੌਜਵਾਨ ਫੌਜ ਦੇ ਵਿੱਚ ਸੀ, ਉਹਨੂੰ ਕੈਂਸਰ ਹੋ ਗਿਆ, ਕੈਂਸਰ ਨਾਲ ਮਰ ਗਿਆ। ਉਹਦੀ ਮੌਤ ਤੋਂ ਬਾਅਦ ਉਹਦੀ ਮਾਂ ਨੇ ਜਿਹੜਾ ਫੌਜ ਦਾ ਪੈਨਸ਼ਨਾਂ ਨਾਲ ਸੰਬੰਧਿਤ ਮਹਿਕਮਾ ਉਹਦੇ ਤੱਕ ਪਹੁੰਚ ਕੀਤੀ ਕਿ ਪੁੱਤ ਮਰ ਗਿਆ, ਹੋਰ ਕੋਈ ਆਸਰਾ ਨਹੀਂ, ਉਹਦੀ ਥਾਂ 'ਤੇ ਫੈਮਿਲੀ ਪੈਨਸ਼ਨ ਦਾ ਮੇਰਾ ਹੱਕ ਬਣਦਾ। ਉੱਥੇ ਜਿਹੜੇ ਬਾਬੂ ਬੈਠੇ ਹੁੰਦੇ ਦਫ਼ਤਰ 'ਚ, ਉਹਨਾਂ ਦਫ਼ਤਰਾਂ ਵਾਲੇ ਬਾਬੂਆਂ ਨੇ ਲਿਖਤਾ ਕਿ ਮਰਿਆ ਤੇ ਉਹ ਕੈਂਸਰ ਨਾਲ ਆ, ਫੌਜ ਦੀ ਡਿਊਟੀ ਕਰਨ ਕਰਕੇ ਤੇ ਮਰਿਆ ਨਹੀਂ, ਤੇ ਇਹ ਪੈਨਸ਼ਨ ਨਹੀਂ ਬਣਦੀ।
ਉਹਨੇ ਉੱਪਰ ਟ੍ਰਿਬਿਊਨਲ 'ਚ ਕੇਸ ਕੀਤਾ, ਉੱਥੋਂ ਕੇਸ ਉਹਦੇ ਹੱਕ 'ਚ ਹੋ ਗਿਆ ਕਿ ਪੈਨਸ਼ਨ ਦਾ ਉਹਦਾ ਹੱਕ ਬਣਦਾ। ਭਾਰਤ ਸਰਕਾਰ ਦੇ ਰੱਖਿਆ ਮੰਤਰਾਲੇ 'ਚ, ਸਾਡੀ ਡਿਫੈਂਸ ਮਿਨਿਸਟਰੀ 'ਚ ਬੈਠੇ ਬਾਬੂਆਂ ਨੇ ਆਖਿਆ ਨਾ, ਪੈਨਸ਼ਨ ਨਹੀਂ ਦੇਣੀ। ਉਹਨਾਂ ਨੇ ਇਸ ਆਰਡਰ ਨੂੰ ਚੈਲੰਜ ਕਰਤਾ, ਕਹਿੰਦਾ ਪੈਨਸ਼ਨ ਬਣਦੀ ਨਹੀਂ, ਉਹ ਫੌਜੀ ਡਿਊਟੀ ਕਰਦਾ ਥੋੜ੍ਹਾ ਮਰਿਆ, ਉਹਨੂੰ ਤਾਂ ਕੈਂਸਰ ਹੋਇਆ ਸੀ, ਬਿਮਾਰੀ ਨਾਲ ਮਰਿਆ, ਤੇ ਬਿਮਾਰੀ ਨਾਲ ਮਰੇ ਬੰਦੇ ਦੇ ਪਰਿਵਾਰ ਨੂੰ ਕਾਹਦੀ ਪੈਨਸ਼ਨ? ਸੁਪਰੀਮ ਕੋਰਟ ਨੇ ਆਖਿਆ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਜਦੋਂ ਕੋਈ ਨੌਜਵਾਨ ਫੌਜ ਵਿੱਚ ਭਰਤੀ ਹੁੰਦਾ, ਉਹਦਾ ਸਿਰਫ ਕੱਦ ਬੁੱਤ ਤੇ ਛਾਤੀ ਨਹੀਂ ਮਿਣਦੇ, ਉਹਦੀਆਂ ਅੱਖਾਂ ਵੀ ਚੈੱਕ ਕਰਦੇ ਆ, ਉਹਦਾ ਖੂਨ ਵੀ ਚੈੱਕ ਕਰਦੇ ਆ, ਸਾਰੇ ਟੈਸਟ ਲਏ ਜਾਂਦੇ ਕਿ ਇਹਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਤਾਂ ਨਹੀਂ।
ਜੀ।
ਉਦੋਂ ਸਰੀਰਕ ਤੌਰ 'ਤੇ ਪੂਰੀ ਤਰ੍ਹਾਂ ਫਿੱਟ ਸੀ ਤੇ ਫੌਜ ਦੀ ਨੌਕਰੀ ਦੌਰਾਨ ਜੇ ਕੈਂਸਰ ਹੋ ਗਿਆ ਤੇ ਹੋਇਆ ਤੇ ਨੌਕਰੀ ਦੌਰਾਨ ਹੀ ਹੈ, ਤੇ ਜਿਹੜਾ ਨੌਕਰੀ ਦੌਰਾਨ ਹੋਇਆ ਤੁਹਾਨੂੰ ਵੀ ਪਤਾ ਕਿ ਭਰਤੀ ਕਰਨ ਲੱਗਿਆ ਬਿਲਕੁਲ ਫਿੱਟ ਸੀ, ਉਹਦੀ ਜ਼ਿੰਮੇਵਾਰੀ ਤੋਂ ਤੁਸੀਂ ਥੋੜ੍ਹਾ ਭੱਜ ਸਕਦੇ ਹੋ, ਉਹ ਜ਼ਿੰਮੇਵਾਰੀ ਤੁਹਾਡੇ ਸਿਰ ਪੈਂਦੀ ਆ ਔਰ ਉਹਦੀ ਮਾਂ ਦਾ ਇਸ ਪੈਨਸ਼ਨ ਦਾ ਹੱਕ ਬਣਦਾ। ਇੱਦਾਂ ਦੇ ਕਈ ਕੇਸ ਪਹਿਲਾਂ ਵੀ ਆਏ ਆ ਜਿੱਥੇ ਡਿਫੈਂਸ ਮਿਨਿਸਟਰੀ 'ਚ ਬੈਠੇ ਬਾਬੂਆਂ ਨੇ ਫੌਜੀਆਂ ਦੇ ਪਰਿਵਾਰਾਂ ਨੂੰ ਜ਼ਲੀਲ ਕਰਨ ਦਾ, ਤੰਗ ਕਰਨ ਦਾ, ਖੱਜਲ ਖੁਆਰ ਕਰਨ ਦਾ ਰਾਹ ਫੜਿਆ, ਪਰ ਅੰਤ ਨੂੰ ਅਦਾਲਤਾਂ ਨੇ ਜਾ ਕੇ ਠੀਕ ਫੈਸਲੇ ਦਿੱਤੇ ਆ। ਮੈਂ ਸਮਝਦਾ ਅੱਜ ਵਾਲਾ ਫੈਸਲਾ ਵੀ ਠੀਕ ਫੈਸਲਾ ਆਇਆ, ਹੋਣਾ ਵੀ ਇੱਦਾਂ ਚਾਹੀਦਾ ਸੀ।
ਜੀ ਪੌਂਸਾ ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਤੁਸੀਂ ਜੁੜੇ, ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।